ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਪਾਈਏ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਭਵ ਸਾਗਰ ਤੋਂ ਤਾਰਣੇ ਲਈ, ਭਵ ਸਾਗਰ ਤੋਂ ਤਾਰਣੇ ਲਈ ਬੇੜਾ ਹੈ ਇੱਕ ਆਇਆ, ਬੇੜਾ ਹੈ ਇੱਕ ਆਇਆ। ਗੁਰੂ ਅਰਜਨ ਪਾਤਸ਼ਾਹ ਨੇ ਹੱਥੀਂ ਹੈ ਸਜਾਇਆ, ਭਵ ਸਾਗਰ ਤੋਂ ਤਾਰਣੇ ਲਈ। ਸਾਰਿਆਂ ਲਈ ਸਾਂਝਾ ਗੁਰੂ ਗ੍ਰੰਥ ਸੰਸਾਰ ਦਾ, ਤਪਦਿਆਂ ਹਿਰਦਿਆਂ ਨੂੰ ਪਲਾਂ ਵਿੱਚ ਠਾਰਦਾ। ਦੈਵੀ ਗਿਆਨ ਜਿਸਨੇ ਸਾਰੇ, ਦੈਵੀ ਗਿਆਨ ਜਿਸਨੇ ਸਾਰੇ ਜੱਗ ਦੇ ਤਾਈਂ ਪਹੁੰਚਾਇਆ, ਭਵ ਸਾਗਰ ਤੋਂ ਤਾਰਣੇ ਲਈ ਬੇੜਾ ਹੈ ਇੱਕ ਆਇਆ। ਗੁਰੂ ਅਰਜਨ ਪਾਤਸ਼ਾਹ ਨੇ ਹੱਥੀਂ ਹੈ ਸਜਾਇਆ, ਭਵ ਸਾਗਰ ਤੋਂ ਤਾਰਣੇ ਲਈ। ਧੁਰ ਕੀ ਹੈ ਬਾਣੀ ਆਈ ਗੁਰੂ ਸਾਹਿਬ ਆਖਦੇ, ਧੁਰ ਕੀ ਹੈ ਬਾਣੀ ਆਈ ਗੁਰੂ ਸਾਹਿਬ ਆਖਦੇ। ਬਾਬਾ ਬੁੱਢਾ ਜੀ ਨੂੰ ਪਹਿਲੇ ਗ੍ਰੰਥੀ ਸਿੰਘ ਥਾਪਦੇ, ਭਾਈ ਗੁਰਦਾਸ ਜੀ ਤੋਂ, ਭਾਈ ਗੁਰਦਾਸ ਜੀ ਤੋਂ ਗੁਰੂ ਗ੍ਰੰਥ ਲਿਖਾਇਆ, ਭਵ ਸਾਗਰ ਤੋਂ ਤਾਰਣੇ ਲਈ ਬੇੜਾ ਹੈ ਇੱਕ ਆਇਆ। ਗੁਰੂ ਅਰਜਨ ਪਾਤਸ਼ਾਹ ਨੇ ਹੱਥੀਂ ਹੈ ਸਜਾਇਆ, ਭਵ ਸਾਗਰ ਤੋਂ ਤਾਰਣੇ ਲਈ। ਬਾਣੀ ਹੈ ਇਹ ਸਭ ਦੀ ਸਾਂਝੀ, ਭਲਾ ਇਹ ਸਭ ਦਾ ਮੰਗੇ। ਸਰਬ ਰੋਗ ਕਾ ਔਖਦ ਨਾਮ ਹੈ, ਸੱਚੇ ਰੰਗ ਵਿੱਚ ਰੰਗੇ। ਹਾਜ਼ਰ ਨਾਜ਼ਰ ਗੁਰੂ ਹੈ ਮੇਰਾ, ਹਾਜ਼ਰ ਨਾਜ਼ਰ ਗੁਰੂ ਹੈ ਮੇਰਾ, ਪਿਆਰ ਵਾਲਿਆਂ ਪਾਇਆ। ਭਵ ਸਾਗਰ ਤੋਂ ਤਾਰਣੇ ਲਈ ਬੇੜਾ ਹੈ ਆਇਆ, ਭਵ ਸਾਗਰ ਤੋਂ ਤਾਰਣੇ ਲਈ। ਜੋ ਮਨ ਚਿਤ ਨਾਲ ਬਾਣੀ ਪੜ੍ਹਦੇ, ਜੋ ਮਨ ਚਿੱਤ ਨਾਲ ਬਾਣੀ ਪੜ੍ਹਦੇ, ਬਿਨਾਂ ਸੀਸ ਤੋਂ ਦੇਖੇ ਲੜਦੇ, ਹੱਸ ਕੇ ਮੌਤ ਦੇ ਅੱਗੇ ਖੜ ਕੇ ਜੀਵਨ ਪੰਧ ਮੁਕਾਇਆ। ਭਵ ਸਾਗਰ ਤੋਂ ਤਾਰਣੇ ਲਈ ਬੇੜਾ ਹੈ ਇੱਕ ਆਇਆ, ਗੁਰੂ ਅਰਜਨ ਪਾਤਸ਼ਾਹ ਨੇ ਹੱਥੀਂ ਹੈ ਸਜਾਇਆ, ਭਵ ਸਾਗਰ ਤੋਂ ਤਾਰਣੇ ਲਈ। ਸੋ ਕਵਿਤਾ ਦੇ ਆਖਰੀ ਬੰਦ ਦੇ ਨਾਲ ਸਮਾਪਤੀ ਹੈ ਜੀ।
ਗੁਰੂ ਤੇਗ ਬਹਾਦਰ ਸਾਹਿਬ ਦੀ ਸੁਣਾਓ ਨਾ।
ਦਸਮ ਪਿਤਾ ਨੇ ਸਿੱਖਾਂ ਤਾਈਂ ਆਖਰ ਸੀ ਫਰਮਾਇਆ, ਦਸਮ ਪਿਤਾ ਨੇ ਸਿੱਖਾਂ ਤਾਈਂ ਆਖਰ ਸੀ ਫਰਮਾਇਆ, ਗੁਰੂ ਗ੍ਰੰਥ ਜੀ ਗੁਰੂ ਨੇ ਤੁਹਾਡੇ ਇਸੇ ਦੇ ਲੜ ਲਾਇਆ। ਧੁਰ ਅੰਦਰੋਂ ਜੋ ਮੰਨਦਾ ਇਸ ਨੂੰ, ਧੁਰ ਅੰਦਰੋਂ ਜੋ ਮੰਨਦਾ ਇਸ ਨੂੰ, ਨਿਤ ਬ੍ਰਹਮ ਗਿਆਨ ਉਸ ਪਾਇਆ। ਭਵ ਸਾਗਰ ਤੋਂ ਤਾਰਣੇ ਲਈ ਬੇੜਾ ਹੈ ਇੱਕ ਆਇਆ, ਭਵ ਸਾਗਰ ਤੋਂ ਤਾਰਣੇ ਲਈ ਬੇੜਾ ਹੈ ਇੱਕ ਆਇਆ। ਗੁਰੂ ਅਰਜਨ ਪਾਤਸ਼ਾਹ ਨੇ ਹੱਥੀਂ ਹੈ ਸਜਾਇਆ, ਭਵ ਸਾਗਰ ਤੋਂ ਤਾਰਣੇ ਲਈ।
ਬਵਨੀਤ, ਕੋਈ ਗੁਰੂ ਤੇਗ ਬਹਾਦਰ ਜੀ ਦਾ ਕੋਈ ਹੋਰ, ਕੋਈ ਨਹੀਂ, ਕੋਈ ਹੋਰ ਸੁਣਾਉਣੀ ਤਾਂ ਦੇਖ ਲਓ ਨਾ। ਠੀਕ ਹੈ, ਹੈ ਨਾ? ਸ਼ਾਬਾਸ਼। ਗਲੇ ਗੁਲੇ ਦਾ ਫਿਕਰ ਨਾ ਕਰੀ, ਮੈਂ ਬੈਠਾ। ਬੋਲੇ ਸੋ ਨਿਹਾਲ।
ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ, ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ, ਜੀਵਨ ਹੈ ਜਿਸ ਦਾ ਇੱਕ ਵੱਖਰੀ ਮਿਸਾਲ, ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ। ਮਾਤਾ ਨਾਨਕੀ ਜੀ ਦੀਆਂ ਅੱਖੀਆਂ ਦਾ ਤਾਰਾ, ਬੀਬੀ ਵੀਰੋ ਜੀ ਦਾ ਏ ਵੀਰ ਪਿਆਰਾ, ਨਹੀਂ ਹੋਣਾ ਇਹਦੇ ਨਾਲ ਦਾ ਕੋਈ ਬਾਲ, ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ, ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ। ਆਇਆ ਜਦੋਂ ਜੱਗ ਉੱਤੇ ਜੱਗ ਮਹਿਕਾਇਆ ਏ, ਖੁਸ਼ੀਆਂ ਤੇ ਖੇੜੇ ਨਾਲ ਆਪਣੇ ਲਿਆਇਆ ਏ। ਤੱਕ ਤੱਕ ਹਰ ਕੋਈ, ਤੱਕ ਤੱਕ ਹਰ ਕੋਈ ਹੋਇਆ ਏ ਨਿਹਾਲ। ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ, ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ। ਨਾਮ ਰੱਖਿਆ ਹੈ ਤਿਆਗ ਮਲ ਬਾਲ ਦਾ, ਨਹੀਂ ਹੋਣਾ ਬਾਲ ਇਸ ਬਾਲਕੇ ਦੇ ਨਾਲ ਦਾ। ਜਿਵੇਂ ਜਿਵੇਂ ਵੱਡੇ ਹੋਏ, ਜਿਵੇਂ ਜਿਵੇਂ ਵੱਡੇ ਹੋਏ, ਸਮੇਂ ਬਦਲੀ ਹੈ ਚਾਲ। ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ, ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ। ਕਸ਼ਮੀਰ ਵਿੱਚੋਂ ਚੱਲ ਕੇ ਪਾਂਡੇ ਜਦੋਂ ਆਏ ਨੇ, ਜ਼ਾਲਮ ਸਤਾਏ ਸਾਰੇ ਗਲ ਨਾਲ ਲਾਏ ਨੇ। ਕਸ਼ਮੀਰ ਵਿੱਚੋਂ ਚੱਲ ਕੇ ਪਾਂਡੇ ਜਦੋਂ ਆਏ ਨੇ, ਜ਼ਾਲਮ ਸਤਾਏ ਸਾਰੇ ਗਲ ਨਾਲ ਲਾਏ ਨੇ। ਚੱਲ ਪਏ ਨੇ ਦਿੱਲੀ ਵੱਲ, ਚੱਲ ਪਏ ਨੇ ਦਿੱਲੀ ਵੱਲ, ਹੋ ਕੇ ਦੀਨੋਂ ਕੇ ਦਿਆਲ। ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ, ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ। ਔਰੰਗੇ ਨੇ ਗੁਰਾਂ ਉੱਤੇ ਜ਼ੁਲਮ ਕੀਤੇ ਭਾਰੇ ਨੇ, ਗੁਰ ਸਿੱਖਾਂ ਨਾਲ ਗੁਰੂ ਸਹਿ ਗਏ ਸਾਰੇ ਨੇ। ਸੀਸ ਦੇ ਕੇ ਦਾਤਾ ਬਣੇ, ਸੀਸ ਦੇ ਕੇ ਦਾਤਾ ਬਣੇ, ਧਰਮ ਦੀ ਢਾਲ। ਤੇਗ ਦਾ ਧਨੀ।
ਛੇਵੇਂ ਗੁਰੂ ਜੀ ਦਾ ਲਾਲ, ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ। 350 ਸਾਲ ਸ਼ਹੀਦੀ ਪੁਰਬ ਆਇਆ ਏ, ਸਾਰੀ ਸੰਗਤਾਂ ਨੇ ਰਲ ਮਿਲ ਕੇ ਮਨਾਇਆ ਏ। ਨੀਤ ਨੇ ਵੀ ਗੀਤ ਲਿਖਿਆ ਬੜੀ ਸ਼ਰਧਾ ਨਾਲ, ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ, ਤੇਗ ਦਾ ਧਨੀ ਛੇਵੇਂ ਗੁਰੂ ਜੀ ਦਾ ਲਾਲ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।